ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਆਪਣੇ ਕਿਸਾਨ ਭਰਾਵਾਂ ਦੇ ਮਸ਼ੀਨਾਂ ਤੇ ਡਰਾਈਵਰ ਲੱਗੇ ਹੁੰਦੇ ਹਨ, ਉਹ ਡਰਾਈਵਰ ਵੀਰ ਵੀ ਚੌਵੀ ਘੰਟੇ ਮੌਤ ਦੇ ਨਾਲ ਖੇਡਦੇ ਰਹਿੰਦੇ ਹਨ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੂਸਰੇ ਪਾਸੇ ਤਾਂ ਕਣਕ ਨੂੰ ਅੱਗ ਲੱਗੀ ਪਈ ਹੈ। ਇਹ ਡਰਾਈਵਰ ਵੀਰ ਜਲਦੀ ਜਲਦੀ ਕਣਕ ਨੂੰ ਵੱਢ ਰਿਹਾ ਹੈ ਤਾਂ ਜੋ ਹੋਰ ਨੁਕਸਾਨ ਹੋਣ ਤੋਂ ਇਹ ਵੀਰ ਬਚਾ ਰਿਹਾ ਹੈ। ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਆਪਣੇ ਕਿਸਾਨ ਭਰਾਵਾਂ ਦੀਆਂ ਸਾਰੀਆਂ ਫਸਲਾਂ ਘਰ ਤੱਕ ਸਹੀ ਸਲਾਮਤ ਪਹੁੰਚ ਜਾਣ। ਦੋਸਤੋ, ਆਹ ਦੂਸਰੀ ਵੀਡੀਓ ਦੇਖ ਕੇ ਤਾਂ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਇਸ ਕਿਸਾਨ ਭਰਾ ਦੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਕੰਮ ਹੋਇਆ ਹੈ। ਇਸ ਕਿਸਾਨ ਭਰਾ ਦੀ ਨਾਲੇ ਤਾਂ ਸਾਰੀ ਕਣਕ ਮੱਚ ਗਈ ਅਤੇ ਨਾਲੇ ਟਰੈਕਟਰ ਅਤੇ ਤੂੜੀ ਵਾਲੀ ਮਸ਼ੀਨ ਨਾਲ ਟਰਾਲੀ ਖੇਤ ਦੇ ਵਿੱਚ ਖੜ੍ਹੀ ਹੀ ਮੱਚ ਗਈ। ਪੁੱਤਾਂ ਦੇ ਵਾਂਗ ਪਾਲੀ ਹੋਈ ਫਸਲ ਦੋਸਤੋ, ਆਹ ਵੇਖ ਲਓ, ਰਾਖ ਬਣੀ ਪਈ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।